ਰਾਜਵੀਰ ਜਵੰਦੇ ਦੀ ਧਰਮ ਪਤਨੀ ਇਸ ਸਮੇਂ ਮੁਸੀਬਤ ਦੇ ਵਿੱਚ ਆ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਜਿਹੜੀ ਚਰਚਾ ਛਿੜੀ ਹੋਈ ਹੈ ਕਿ ਜਵੰਦਾ ਕਿਸਨੇ ਮਰਵਾਇਆ, ਰਾਜਵੀਰ ਜਵੰਦੇ ਦਾ ਕੌਣ ਦੁਸ਼ਮਣ ਸੀ ਜਿਹੜਾ ਰਾਜਵੀਰ ਜਵੰਦੇ ਨੂੰ ਜਿਉਂਦਾ ਨਹੀਂ ਵੇਖ ਰਿਹਾ ਸੀ। ਕੀ ਕਿਸੇ ਦੀ ਲਾਗ ਡਾਟ ਸੀ ਕਿ ਉਹਨਾਂ ਨੇ ਇੱਕ ਧੀ ਦੇ ਸਿਰ ਤੋਂ ਬਾਪ ਦਾ ਸਾਇਆ ਚੱਕਤਾ, ਇੱਕ ਮਾਂ ਦੇ ਕੋਲੋਂ ਪੁੱਤ ਖੋਲਿਆ, ਇੱਕ ਪਤਨੀ ਕੋਲੋਂ ਪਤੀ ਖੋਲਿਆ। ਸੋ ਜਿਵੇਂ ਚਰਚਾ ਨੇ ਜਿਹੜਾ ਤੇਜ਼ੀ ਫੜੀ ਕਿ ਰਾਜਵੀਰ ਜਵੰਦਾ ਜਿਹੜਾ ਉਹ ਇੱਕ ਸਾਜ਼ਿਸ਼ ਦਾ ਸ਼ਿਕਾਰ ਹੋਇਆ, ਉਹ ਕਿਸੇ ਦੁਰਘਟਨਾ ਦੇ ਵਿੱਚ ਨਹੀਂ ਮਾਰਿਆ ਗਿਆ। ਪਰਿਵਾਰ ਦਾ ਇਸ ਪਾਸੇ ਧਿਆਨ ਜਾਣਾ ਬਣਦਾ ਸੀ। ਸੋ ਪਰਿਵਾਰ ਨੇ ਜਿੱਥੇ ਉਹਨਾਂ ਦੇ ਉੱਤੇ ਏਡੀ ਵੱਡੀ ਮੁਸੀਬਤ ਆਈ ਹੋਈ ਸੀ, ਸਤਾਈ ਸਤੰਬਰ ਨੂੰ ਜਦੋਂ ਰਾਜਵੀਰ ਜਵੰਦਾ ਜਦੋਂ ਰਾਜਵੀਰ ਜਵੰਦਾ ਸਤਾਈ ਸਤੰਬਰ ਨੂੰ ਇਸ ਦੁਰਘਟਨਾ ਦੇ ਵਿੱਚ ਜ਼ਖਮੀ ਹੋ ਗਿਆ ਸੀ, ਪਹਿਲਾਂ ਉਹਨਾਂ ਦਾ ਪਹਿਲਾ ਮੁੱਢਲਾ ਫਰਜ਼ ਇਹ ਸੀ ਕਿ ਜਵੰਦੇ ਨੂੰ ਬਚਾਇਆ ਜਾ ਸਕੇ, ਉਸ ਦਾ ਸਹੀ ਪ੍ਰੋਪਰ ਇਲਾਜ ਕਰਵਾਇਆ ਜਾ ਸਕੇ ਤਾਂ ਕਿ ਉਹ ਸਿਹਤਯਾਬ ਹੋ ਕੇ ਪਰਿਵਾਰ ਦੇ ਨਾਲ ਆ ਖੜੇ। ਛੇ ਤੋਂ ਸੱਤ ਦਿਨ ਹਸਪਤਾਲ ਦੇ ਵਿੱਚ ਲੰਘੇ, ਮੁੱਖ ਮੰਤਰੀ ਤੱਕਰ ਉਸ ਦਾ ਪਤਾ ਲੈਣ ਆਏ, ਲੋਕਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ, ਧਰਮ ਤੋਂ ਉੱਪਰ ਉੱਠ ਕੇ ਹਿੰਦੂਆਂ ਨੇ, ਸਿੱਖਾਂ ਨੇ, ਮੁਸਲਮਾਨਾਂ ਨੇ ਹਰ ਇੱਕ ਮੰਦਰ, ਮਸੀਤੇ, ਗੁਰਦੁਆਰੇ ਅਰਦਾਸ ਬੇਨਤੀ ਹੋਈ, ਪਰਿਵਾਰ ਨੇ ਵੀ ਅਪੀਲ ਕੀਤੀ, ਕਲਾਕਾਰ ਭਾਈਚਾਰੇ ਵੀ ਉੱਥੇ ਪਹੁੰਚਿਆ। ਪਰ ਜਦੋਂ ਉਹ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ, ਉਹ ਮੌਤ ਦੀ ਜਿਹੜੀ ਲੜਾਈ ਆ ਉਹ ਹਾਰ ਗਿਆ ਤੇ ਉਹ ਰੱਬ ਨੂੰ ਪਿਆਰਾ ਹੋ ਗਿਆ। ਉਸਦੀ ਜਿਹੜੀ ਅੰਤਮ ਜਿਹੜੀ ਕਿਰਿਆਵਾਂ ਸੀਗੀਆਂ, ਉਸ ਨੂੰ ਜਿਹੜੀ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਣ ਤੋਂ ਬਾਅਦ ਉਸ ਦੀਆਂ ਜਿਹੜੀਆਂ ਅਸਥੀਆਂ ਸੀ, ਉਹਨਾਂ ਨੂੰ ਜਦੋਂ ਕੀਰਤਪੁਰ ਸਾਹਿਬ ਜਲ ਪ੍ਰਵਾਹ ਕੀਤਾ ਗਿਆ ਤੇ ਫਿਰ ਇੱਕ ਸੰਸਥਾ ਸਾਹਮਣੇ ਆਈ ਜਿਸਨੇ ਹੈਰਾਨੀਜਨਕ ਖੁਲਾਸੇ ਕੀਤੇ। ਉਹਨਾਂ ਨੇ ਆਖਿਆ ਕਿ ਇਹ ਇੱਕ ਦੁਰਘਟਨਾ ਨਹੀਂ, ਇਹ ਇੱਕ ਕਤਲ ਆ। ਇਹ ਸੁਣ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਹੁਣ ਤੱਕਰ ਲੋਕ ਬੁੱਧੂ ਬਣ ਰਹੇ ਸੀ, ਕਿਉਂਕਿ ਕਲਾਕਾਰਾਂ ਨੂੰ ਪਹਿਲਾਂ ਵੀ ਥ੍ਰੈਟ ਕਾਲ ਆਈਆਂ ਤੇ ਕਲਾਕਾਰਾਂ ਦੇ ਉੱਤੇ ਕੋਈ ਇਹ ਸਮਾਂ ਸਹੀ ਨਹੀਂ ਚੱਲ ਰਿਹਾ। ਜਿਵੇਂ ਹੀ ਰਾਜਵੀਰ ਜਵੰਦੇ ਦਾ ਅੰਤਮ ਸੰਸਕਾਰ ਹੁੰਦਾ, ਉਸ ਤੋਂ ਬਾਅਦ ਇੱਕ ਵਰਿੰਦਰ ਘੁਮਾਣ ਨਾਮ ਦਾ ਇੱਕ ਬਾਡੀ ਬਿਲਡਰ ਆ, ਉਹ ਚਲਾ ਜਾਂਦਾ।
ਦੋਵੇਂ ਮੌਤਾਂ ਹੋਈਆਂ, ਦੋਵੇਂ ਫਨਕਾਰ ਸੀ, ਦੋਵੇਂ ਪ੍ਰਸਿੱਧ ਸੀ, ਪਰ ਇਹਨਾਂ ਦੋਹਾਂ ਦੇ ਵਿੱਚ ਇੱਕ ਸਿਮਿਲਰ ਚੀਜ਼ ਸੀ ਜਿਹੜੀ ਆਮ ਤੌਰ ਤੇ ਜਿਹੜੇ ਸਿਹਤ ਦੇ ਮਾਹਿਰ ਆ ਉਹਨਾਂ ਨੇ ਲੱਭੀ। ਦੋਵਾਂ ਜਾਣਿਆਂ ਦੀ ਜਿਹੜੀ ਮੌਤ ਹੋਈ, ਇਸ ਦੇ ਪਿੱਛੇ ਪਰਮਾਤਮਾ ਦੀ ਕਰੋਪੀ ਨਹੀਂ ਸੀ, ਇਹ ਮਨੁੱਖੀ ਇੱਕ ਜਿਹੜੀ ਅਣਗਹਿਲੀ ਕਹਿ ਲਈਏ ਜਾਂ ਫਿਰ ਪੈਸੇ ਦਾ ਲਾਲਚ ਕਹਿ ਲਈਏ। ਵਰਿੰਦਰ ਘੁਮਾਣ ਜਦੋਂ ਇਸ ਦੁਨੀਆ ਤੋਂ ਗਿਆ ਤੇ ਉਸ ਨੂੰ ਜਿਹੜਾ ਇੱਕ ਟੀਕਾ ਲਾਇਆ ਗਿਆ, ਉਸ ਦੇ ਨਾਲ ਉਸਦੇ ਜਿਹੜੇ ਦਿਲ ਨੂੰ ਪੈਰਾਲਾਈਜ਼ ਹੋ ਗਿਆ, ਜਿਸ ਤੋਂ ਬਾਅਦ ਉਹ ਦੁਨੀਆ ਤੋਂ ਗਿਆ। ਜਵੰਦਾ, ਰਾਜਵੀਰ ਜਵੰਦਾ ਜਦੋਂ ਦੁਨੀਆ ਤੋਂ ਗਿਆ ਤੇ ਇਸ ਦੇ ਪਿੱਛੇ ਵੀ ਇੱਕ ਸਾਜ਼ਿਸ਼ ਇਹ ਸਾਹਮਣੇ ਆਈ ਕਿ ਜਿਹੜੇ ਹਸਪਤਾਲ ਜਦੋਂ ਪੰਜੋਰੀ ਦੇ ਵਿੱਚ ਇਹ ਦੁਰਘਟਨਾ ਹੋਈ ਸੀ, ਜਿਹੜੇ ਹਸਪਤਾਲ ਦੇ ਵਿੱਚ ਫਸਟ ਏਡ ਲੈਣ ਦੇ ਲਈ ਰਾਜਵੀਰ ਜਵੰਦੇ ਨੂੰ ਭੇਜਿਆ ਗਿਆ, ਉਸ ਪ੍ਰਾਈਵੇਟ ਹਸਪਤਾਲ ਨੇ ਉਸ ਦਾ ਇਲਾਜ ਕਰਨ ਤੋਂ ਨਾ ਕਰ ਦਿੱਤੀ। ਜੇਕਰ ਸਮੇਂ ਰਹਿੰਦੇ ਉਸ ਸਮੇਂ ਉਸ ਨੂੰ ਜਿਹੜੀ ਜਿਹੜੀ ਮੁੱਢਲੀ ਜਿਹੜੀ ਡਾਕਟਰੀ ਸਹਾਇਤਾ ਮਿਲ ਜਾਂਦੀ ਤੇ ਸ਼ਾਇਦ ਅੱਜ ਰਾਜਵੀਰ ਜਵੰਦਾ ਸਾਡੇ ਵਿੱਚ ਹੁੰਦਾ। ਇਸ ਕਰਕੇ ਦੋਵੇਂ ਜਿਹੜੇ ਕਲਾਕਾਰ, ਦੋਵੇਂ ਪ੍ਰਸਿੱਧ ਲੋਕ ਗਏ, ਇਹਨਾਂ ਦੇ ਪਿੱਛੇ ਡਾਕਟਰਾਂ ਦੀ ਗਲਤੀ ਆ। ਤੇ ਹੁਣ ਇੱਕ ਜਿਹੜੀ ਸੰਸਥਾ ਉਹਨਾਂ ਨੇ ਰੁਖ ਕੀਤਾ ਹਾਈ ਕੋਰਟ ਦਾ ਕਿ ਇਹਨਾਂ ਦੋਵਾਂ ਨੂੰ, ਜਿੱਥੇ ਇਹਨਾਂ ਨੇ ਇਨਸਾਨ ਦੀ ਇੱਕ ਜਿਹੜੀ ਕੀਮਤ ਆ ਜਾਨ ਦੀ, ਉਹਦੇ ਉੱਤੇ ਜਿਹੜਾ ਅਣਗਹਿਲੀ ਕੀਤੀ ਹੈ, ਤੇ ਹੁਣ ਇਹਨਾਂ ਨੂੰ ਹਾਈ ਕੋਰਟ ਘੜੀਸਿਆ ਜਾਵੇ, ਇਹਨਾਂ ਨੂੰ ਬਣਦੀ ਜਿਹੜੀ ਸਜ਼ਾ ਦਿੱਤੀ ਜਾਵੇ। ਇਸ ਕਰਕੇ ਉਹ ਸੰਸਥਾ ਤਾਂ ਸਾਹਮਣੇ ਆ ਗਈ, ਪਰ ਹਾਲੇ ਤੱਕ ਪਰਿਵਾਰ ਦਾ ਪੱਖ ਨਹੀਂ ਸਾਹਮਣੇ ਆਇਆ, ਕਿਉਂਕਿ ਪਰਿਵਾਰ ਗਹਿਰੇ ਸਦਮੇ ਦੇ ਵਿੱਚ ਆ।